ਜਦੋਂ ਡਾਲਸ ਉਤਰੇ ਤਾਂ ਪੂਰਾ ਸੱਤਰ ਵਾਲਾ ਟੈਂਪਰੇਚਰ ਸੀ, ਪੂਰਾ ਗਰਮੀ ਵਾਲਾ ਮਾਹੌਲ। ਸੋ ਸੈਚਰਡੇ ਇੱਕ ਈਵਨਿੰਗ ਮੀਟਿੰਗ ਸੀ, ਸੰਡੇ ਗੁਰਦੁਆਰਾ ਸਾਹਿਬ ਸੀ, ਫਿਰ ਸ਼ਾਮ ਨੂੰ ਕਾਨਫਰੰਸ ਸੀ। ਸੋ ਅੱਜ ਸਵੇਰੇ ਤਿੰਨ ਵਜੇ ਉੱਠ ਕੇ ਤੇ ਛੇ ਸਾਢੇ ਛੇ ਤੋਂ ਪਹਿਲੇ ਪਹਿਲੇ ਏਅਰਪੋਰਟ ਤੇ ਪਹੁੰਚਣਾ। So very hectic but very productive, ਕਿਉਂਕਿ ਡੈਲਸ ਟੈਕਸਾਸ ਦੇ ਵਿੱਚ ਸਿੱਖ ਕਮਿਊਨਿਟੀ ਕਾਫੀ ਆਰਗੇਨਾਈਜ਼ਡ ਹੈ। ਉਹਨਾਂ ਨੇ ਜਦੋਂ ਵੀ ਕੋਈ ਇੰਟਰਨੈਸ਼ਨਲ ਇਵੈਂਟਸ ਹੁੰਦੀਆਂ ਨੇ, ਉਹਨੂੰ ਬਹੁਤ ਅੱਛਾ ਆਰਗੇਨਾਈਜ਼ ਕਰਦੇ ਨੇ। ਲੋਕਲੀ ਉਹਨਾਂ ਨੇ ਐਮਨੈਸਟੀ ਇੰਟਰਨੈਸ਼ਨਲ ਔਰ ਦੂਸਰੀਆਂ ਇੰਟਰਫੇਥ ਗਰੁੱਪਸ, ਉਹਨਾਂ ਦੇ ਨਾਲ ਬੜਾ ਅੱਛਾ ਆਪਣਾ ਜਿਹੜਾ ਹੈ ਉਹ ਲਿਏਜ਼ਨ ਬਣਾਇਆ ਹੋਇਆ ਹੈ। ਨਤੀਜੇ ਦੇ ਤੌਰ ਤੇ ਜਿਹੜੀ ਕਾਨਫਰੰਸ ਸੰਡੇ ਉੱਥੇ ਹੋਈ ਯੂਐਨ ਜੈਨੋਸਾਈਡ ਡੇ ਦੇ ਉੱਤੇ, ਇਸ ਨੂੰ ਆਰਗੇਨਾਈਜ਼ ਗਰੁੱਪ ਨੇ ਕੀਤਾ ਸੀ, ਉਹਦਾ ਨਾਮ ਹੈ ਅਮਰੀਕਾ ਟੁਗੇਦਰ ਫਾਊਂਡੇਸ਼ਨ, ਔਰ ਉਹਦੇ ਵਿੱਚ ਜਿਹੜੇ ਡਿਫਰੈਂਟ ਸਪੀਕਰ ਸੀ, ਇਸ ਸਾਲ ਉਹਨਾਂ ਨੇ ਇਸ ਜੈਨੋਸਾਈਡ ਡੇ ਦੇ ਉੱਤੇ ਸਿੱਖ ਜੈਨੋਸਾਈਡ ਨੂੰ ਜਿਹੜਾ ਹੈ ਉਹ ਸੈਂਟਰਲ ਫੋਕਸ ਰੱਖਿਆ ਹੋਇਆ ਸੀ।
ਜੀ ਜੀ
ਸੋ ਇੱਕ ਬੜਾ ਅੱਛਾ ਲੱਗਦਾ ਹੈ ਜਦੋਂ ਅਸੀਂ ਦੇਖਦੇ ਹਾਂ ਕਿ ਵੀ ਅਸੀਂ ਗਰੋ ਹੋ ਰਹੇ ਹਾਂ, ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਵੀ ਐਕਟੀਵਿਟੀਜ਼ ਹੋ ਰਹੀਆਂ, ਔਰ ਈਵਨ ਜੈਨੋਸਾਈਡ ਦੇ ਹਵਾਲੇ ਨਾਲ ਦੂਸਰੀਆਂ ਕਮਿਊਨਿਟੀਜ਼, ਜਿਸ ਦੇ ਵਿੱਚ ਆਲਮੋਸਟ ਸਾਰੀਆਂ ਹੀ ਕਮਿਊਨਿਟੀਜ਼ ਦੇ ਬੜੇ ਰਿਪਰੈਜ਼ੈਂਟੇਟਿਵ ਸੀ, ਔਰ ਇਸ ਇਵੈਂਟ ਨੂੰ ਸੀਬੀਐਸ ਕਵਰ ਕਰ ਰਿਹਾ ਸੀ, ਜੀਓ ਨਿਊਜ਼ ਕਵਰ ਕਰ ਰਿਹਾ ਸੀ, ਔਰ ਬਹੁਤ ਸਾਰਾ ਮੀਡੀਆ ਜਿਹੜਾ ਉੱਥੇ ਮੌਜੂਦ ਸੀ।
ਜੀ ਜੀ
ਯੂਨੀਟੇਰੀਅਨ ਚਰਚ ਦੇ ਵਿੱਚ ਇਵੈਂਟ ਸੀ। ਸੋ ਵੈਰੀ ਯੂਸਫੁਲ, ਔਰ ਫਲਾਈ ਕਰਕੇ ਆ ਕੇ ਸਿੱਧਾ ਸਟੂਡੀਓ, ਔਰ ਹੁਣ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ।
ਜੀ, I'm glad you could make it. Doctor ਸਾਹਿਬ, ਹੁਣ ਅਸੀਂ ਹਮੇਸ਼ਾ ਵਾਂਗ ਸਾਡੇ ਦਰਸ਼ਕਾਂ ਦੀ ਆਈ ਈਮੇਲਸ, ਟੈਕਸਟ ਮੈਸੇਜੇਸ, ਫੇਸਬੁੱਕ ਮੈਸੇਜੇਸ ਅਤੇ ਫੋਨ ਕਾਲਸ ਦੇ ਰਾਹੀਂ ਸ਼ੁਰੂ ਕਰਾਂਗੇ।
ਜੀ, ਠੀਕ ਹੈ
ਸਾਡੀ ਜੋ ਇਹ ਪਹਿਲੀ ਈਮੇਲ ਆਈ ਹੈ, ਉਹ ਹੈਗੀ ਹੈ ਫ੍ਰੀਮੌਂਟ, ਕੈਲੀਫੋਰਨੀਆ ਤੋਂ ਤੇ ਲਿਖਣ ਵਾਲਿਆਂ ਦਾ ਨਾਂ ਹੈਗਾ ਕਰਨਦੀਪ ਸਿੰਘ ਜੀ।
ਜੀ।
ਉਹਨਾਂ ਨੇ ਲਿਖਿਆ ਹੈ ਕਿ ਟੀਵੀ ਚੁਰਾਸੀ ਨੂੰ ਸ਼ੁਰੂ ਕਰਨ ਦਾ ਬਹੁਤ ਵਧਾਈਆਂ। ਇਸ ਪ੍ਰੋਗਰਾਮ ਨਾਲ ਯੂਥ ਅਤੇ ਬਾਕੀ ਸੰਗਤ ਤੱਕ ਪਹੁੰਚ ਹੋ ਸਕਦੀ ਹੈ। ਵਾਹਿਗੁਰੂ ਇਸ ਚੈਨਲ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਡਾਕਟਰ ਅਮਰਜੀਤ ਸਿੰਘ ਜੀ ਬਹੁਤ ਇਨਸਪਾਇਰਿੰਗ ਹਨ ਅਤੇ ਯੂਥ ਰਹਿਣ ਇਹਨਾਂ ਨੂੰ ਬਹੁਤ ਪਸੰਦ ਕਰਦਾ ਹੈ।
ਬੇਟਾ ਕਰਨਦੀਪ, ਬਹੁਤ ਬਹੁਤ ਸ਼ੁਕਰੀਆ ਫॉर the writing, ਕਿਉਂਕਿ ਤੁਸੀਂ ਵੀ ਯੂਥ ਹੋ ਔਰ ਤੁਹਾਨੂੰ ਕੋਈ ਗੱਲ ਚੰਗੀ ਲੱਗਦੀ ਹੈ, ਤੁਸੀਂ ਇਨਸਪੀਰੇਸ਼ਨ ਮਹਿਸੂਸ ਕਰਦੇ ਹੋ, ਮੈਨੂੰ ਮਾਣ ਮਹਿਸੂਸ ਹੁੰਦਾ ਹੈ।
ਜੀ
ਔਰ ਇਹ ਬਿਲਕੁਲ ਠੀਕ ਹੈ ਕਿ ਅਲਟੀਮੇਟਲੀ ਵਾਹਿਗੁਰੂ ਦੇ ਹੱਥ ਹੈ। ਵਾਹਿਗੁਰੂ ਤੋਂ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸਾਨੂੰ ਸਮਰੱਥਾ ਦੇਣ, ਬਲ ਦੇਣ ਕਿ ਇਸ ਸੱਚ ਦੇ ਪੈਂਡੇ ਨੂੰ ਇਸ ਇਲੈਕਟ੍ਰੋਨਿਕ ਮੀਡੀਆ ਰਾਹੀਂ ਸੱਚ ਦੀ ਗੱਲ ਕਰਨ ਲਈ ਜਿਹੜਾ ਬੀੜਾ ਸਾਡੇ ਵੀਰਾਂ ਭੈਣਾਂ ਨੇ ਚੁੱਕਿਆ ਇੱਥੇ, ਉਸ ਦੇ ਵਿੱਚ ਅਸੀਂ ਸਫਲ ਹੋਈਏ।
ਜੀ ਜੀ ਕਰਨਦੀਪ ਸਿੰਘ ਜੀ, ਤੁਹਾਡੇ ਲਿਖਣ ਵਾਸਤੇ ਸਾਨੂੰ ਸਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਇਦਾਂ ਹੀ ਲਿਖਦੇ ਰਹਿਣਾ ਤੇ ਆਪਣੀ ਬਲੇਸਿੰਗਸ ਸਾਡੇ ਉੱਤੇ ਸ਼ਾਵਰ ਕਰਦੇ ਰਹਿਣਾ S O S at T V eighty four dot T V ਤੇ।
ਹੁਣ ਜੋ ਸਾਡੀ ਦੂਜੀ ਈਮੇਲ ਆਈ ਹੈ, ਉਹ ਹੈਗੀ ਹੈ ਟੋਰਾਂਟੋ, ਕੈਨੇਡਾ ਤੋਂ ਤੇ ਲਿਖਣ ਵਾਲੇ ਹਨ ਸਤਨਾਮ ਸਿੰਘ ਜੀ ਤੇ ਇਹਨਾਂ ਨੇ ਕਿਹਾ ਹੈ ਕਿ ਟੀਵੀ ਚੁਰਾਸੀ ਨਾਲ ਇੱਕ ਨਵਾਂ ਇਤਿਹਾਸ ਸਿਰਜਿਆ ਜਾ ਰਿਹਾ ਹੈ। ਮਲਿਕਾ ਮਲਿਕਾ ਕੌਰ ਜੀ, ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਸੀਂ ਇਸ ਇਤਿਹਾਸਿਕ ਪ੍ਰਾਪਤੀ ਦਾ ਹਿੱਸਾ ਬਣਨ ਜਾ ਰਹੇ ਹੋ।
ਸਤਨਾਮ ਸਿੰਘ ਜੀ ਨੇ ਸਾਡੇ ਲਈ ਬਾਰ ਬਹੁਤ ਉੱਚੀ ਰੱਖ ਦਿੱਤੀ ਹੈ, ਅਸੀਂ ਪਤਾ ਨਹੀਂ ਕਿਹੜਾ ਇਤਿਹਾਸ ਸਿਰਜ ਸਕਣਾ ਕਿ ਨਹੀਂ, ਪਰ ਇੱਕ ਗੱਲ ਜ਼ਰੂਰ ਹੈ ਜਿਹੜੀ ਕਿ ਹੋਰ ਵੀ ਬਹੁਤ ਸਾਰੇ ਸਰੋਤਿਆਂ ਨੇ, ਦਰਸ਼ਕਾਂ ਨੇ ਕਾਲਸ ਰਾਹੀਂ ਔਰ ਆਪਣੀਆਂ ਲਿਖਤਾਂ ਰਾਹੀਂ ਕਹੀ ਹੈ, ਜਿਸ ਤੋਂ ਇੱਕ ਗੱਲ ਮਹਿਸੂਸ ਹੁੰਦੀ ਹੈ ਕਿ ਇਸ ਦੀ ਘਾਟ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਸੀ।
ਜੀ
ਜਿਹੜੇ ਪੰਥ ਨੂੰ, ਸਿੱਖੀ ਨੂੰ ਪਿਆਰ ਕਰਨ ਵਾਲੇ ਵੀਰ ਭੈਣਾਂ ਨੇ, ਉਹਨਾਂ ਨੂੰ ਲੱਗਦਾ ਹੈ ਕਿ ਹੁਣ ਸਾਡੇ ਕੋਲ ਇੱਕ ਮੀਡੀਅਮ ਹੈ, ਇੱਕ ਜ਼ਰੀਆ ਹੈ ਜਿਹਦੇ ਰਾਹੀਂ ਅਸੀਂ ਆਪਣੀ ਗੱਲ ਕਰ ਸਕਾਂਗੇ ਜਿਹੜੀ ਹਕੀਕਤਨ ਉਸ ਸੱਚ ਦੇ ਪੈਮਾਨੇ ਦੇ ਨਾਲ ਨਪੀ ਤੁਲੀ ਹੋਏਗੀ। ਸੋ ਵੀਰ ਸਤਨਾਮ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਸਤਨਾਮ ਸਿੰਘ ਜੀ, ਮੈਂ ਬਿਲਕੁਲ ਇਹ ਰੱਬ ਦੀ ਮਿਹਰ ਹੈ ਕਿ ਉਹਨਾਂ ਤੁਸੀਂ ਤੇ ਅਸੀਂ ਮਿਲ ਕੇ ਕੁਝ ਸਿੱਖ ਕੌਮ ਵਾਸਤੇ ਕਰ ਸਕਦੇ ਹਾਂ। ਤੁਸੀਂ ਐਦਾਂ ਹੀ ਸਾਨੂੰ ਲਿਖਦੇ ਰਹਿਣਾ S O S at T V eighty four dot T V ਤੇ। ਹੁਣ ਸਾਡੀ ਈਮੇਲ ਹੈਗੀ ਹੈ ਨਿਊਯਾਰਕ ਤੋਂ, ਗੁਰਚੇਤ ਸਿੰਘ ਜੀ ਨੇ ਲਿਖੀ ਹੈ।
ਹਾਂਜੀ
ਇਹਨਾਂ ਨੇ ਟੀਵੀ ਚੁਰਾਸੀ ਸ਼ੁਰੂ ਕਰਨ ਵਾਸਤੇ ਬਹੁਤ-ਬਹੁਤ ਵਧਾਈਆਂ ਦਿੱਤੀਆਂ ਹਨ ਤੇ ਇਹਨਾਂ ਨੂੰ ਇਹਨਾਂ ਨੇ ਤੁਹਾਨੂੰ ਦੋ ਸਵਾਲ ਪੁੱਛੇ ਹਨ।
ਹਾਂਜੀ।
ਜੋ ਸਾਡਾ ਪਹਿਲਾ ਸਵਾਲ ਹੈ, ਉਹ ਹੈ ਕਿ ਯੂਨਾਈਟਿਡ ਸਟੇਟਸ ਦੇ ਯੂਥ ਸੰਬੰਧੀ ਤੁਹਾਡੇ ਕੋਲ ਕੀ ਪਲਾਨ ਹੈਗੇ ਹਨ?
ਦੇਖੋ, ਪਹਿਲਾਂ ਤਾਂ ਵੀਰ ਗੁਰਚੇਤ ਸਿੰਘ ਹੋਰਾਂ ਦਾ ਧੰਨਵਾਦ ਕਿ ਉਹਨਾਂ ਨੇ ਵਕਤ ਕੱਢਿਆ ਲਿਖਣ ਦੇ ਲਈ। ਅਸੀਂ ਸਗੋਂ ਵੀਰ ਗੁਰਚੇਤ ਸਿੰਘ ਜਾਂ ਹੋਰ ਨੌਜਵਾਨ ਆਪਣੇ ਵੀਰ ਭੈਣਾਂ ਤੋਂ ਇਹ ਜਾਣਨੇ ਚਾਹਾਂਗੇ, ਬੱਚੇ ਬੱਚੀਆਂ ਤੋਂ, ਕਿ ਉਹਨਾਂ ਦੀਆਂ ਸਾਡੇ ਤੋਂ ਕੀ ਐਕਸਪੈਕਟੇਸ਼ਨਸ ਨੇ ਜਾਂ ਉਹ ਕੀ ਮਹਿਸੂਸ ਕਰਦੇ ਨੇ ਕਿ ਯੂਥ ਦੇ ਹਵਾਲੇ ਨਾਲ ਅਸੀਂ ਇਸ ਪ੍ਰੋਗਰਾਮ ਵਿੱਚ ਵੀ ਔਰ ਓਵਰਆਲ ਵੀ ਕੀ ਜਿਹੜੀ ਹੈ ਉਹ ਸੇਧ ਦੇ ਸਕਦੇ ਹਾਂ।
ਜੀ
ਹਾਲਾਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਯੂਥ ਕੈਂਪਸ ਖਾਸ ਤੌਰ ਤੇ ਜਿਵੇਂ ਯੂਨਾਈਟਿਡ ਸਿੱਖਸ ਵੱਲੋਂ ਐਨੂਅਲ ਕੈਂਪ ਲਾਇਆ ਜਾਂਦਾ, ਸੱਤ ਅੱਠ ਸਾਲ ਹੋ ਗਏ ਨੇ, ਇੱਕ ਬੜਾ ਅੱਛਾ ਕੈਂਪ ਬਣ ਗਿਆ। ਉਸ ਦੇ ਵਿੱਚ ਮੈਂ ਹਮੇਸ਼ਾ ਆਪਣੇ ਆਪ ਨੂੰ ਜਿਹੜਾ ਯਕੀਨੀ ਬਣਾਉਂਦਾ ਕਿ ਮੈਂ ਉਹਦੇ 'ਚ ਜਾ ਸਕਾਂ।
ਜੀ
ਹੋਰ ਵੀ ਜਿਹੜੇ ਯੂਥ ਕੈਂਪਸ ਨੇ ਉਹ ਮੈਂ ਅਟੈਂਡ ਕਰਦਾ, ਪਰ ਇਹਦੇ 'ਚ ਮੈਂ ਇੱਕ ਗੱਲ ਜ਼ਰੂਰ ਮਹਿਸੂਸ ਕਰਦਾ ਵੀ ਸਾਲ ਦੇ ਵਿੱਚ ਕੋਈ ਫਾਲੋ ਅਪ ਨਹੀਂ ਹੁੰਦਾ ਔਰ ਉੱਥੋਂ ਹੀ ਫਿਰ ਗੱਲ ਸ਼ੁਰੂ ਹੁੰਦੀ ਹੈ ਜਿੱਥੇ ਸਾਲ ਪਹਿਲਾਂ ਛੱਡੀ ਸੀ। ਸੋ ਅਸੀਂ ਐਪਰੀਸ਼ੀਏਟ ਕਰਾਂਗੇ ਜੇ ਵੀਰ ਗੁਰਚੇਤ ਸਿੰਘ ਵਰਗੇ ਹੋਰ ਵੀ ਵੀਰ ਭੈਣਾਂ ਜਿਹੜੇ ਨੇ ਕੋਈ ਰਾਊਂਡ ਦਾ ਈਅਰ ਪ੍ਰੋਗਰਾਮ ਉਲੀਕ ਸਕਣ, ਰਿਟਰੀਟਸ ਭਾਵੇਂ ਲੌਂਗ ਵੀਕਐਂਡ ਨੇ, ਉਹਨਾਂ ਦੇ ਵਿੱਚ ਅਸੀਂ ਕਿਤੇ ਵੀ ਆਪਣੀ ਪਾਰਟਿਸਿਪੇਸ਼ਨ ਦੇ ਸਕਦੇ ਹਾਂ, ਤੇ ਜਾਂ ਕੋਈ ਵੀ ਹੋਰ ਆਈਡੀਆ ਇਹਨਾਂ ਦੇ ਕੋਲ ਹੋਏ ਕਿ ਅਸੀਂ ਯੂਥ ਦੇ ਲਈ ਹੋਰ ਕਿਵੇਂ ਉਹਨਾਂ ਨੂੰ ਇਨਵੋਲਵ ਕਰ ਸਕਦੇ ਹਾਂ, ਤੇ ਅਸੀਂ ਐਪਰੀਸ਼ੀਏਟ ਕਰਾਂਗੇ।
ਜੀ ਇਹਨਾਂ ਦਾ ਦੂਜਾ ਸਵਾਲ ਹੈ, ਉਹ ਜਾਣਨਾ ਚਾਹੁੰਦੇ ਨੇ ਕਿ ਸੀਰੀਆ ਵਿੱਚ ਚੱਲ ਰਹੇ ਲੜਾਈ ਸੰਬੰਧੀ ਤੁਹਾਡੇ ਕੀ ਵਿਚਾਰ ਹਨ?
ਜੀ। ਦੇਖੋ, ਸੀਰੀਆ ਇਸ ਵੇਲੇ ਜਿਹੜੀਆਂ ਇਹ ਤਾਕਤਾਂ ਨੇ ਪੱਛਮੀ, ਉਹਨਾਂ ਦੀ ਪ੍ਰੋਕਸੀ ਵਾਰ ਦਾ ਅਖਾੜਾ ਬਣ ਗਿਆ।
ਇੱਕ ਧਿਰ ਜਿਹੜੀ ਹੈ ਉਹ ਸੀਰੀਆ 'ਚ ਜਿਹੜੀ ਕਾਬਜ਼ ਧਿਰ ਹੈ ਉਸ ਦੇ ਨਾਲ ਖੜੀ ਹੈ, ਜਿਨ੍ਹਾਂ ਦੇ ਵਿੱਚ ਰਸ਼ੀਆ ਔਰ ਚਾਈਨਾ ਹੈ, ਤੇ ਦੂਸਰੇ ਪਾਸੇ ਅਮਰੀਕਾ, ਇੰਗਲੈਂਡ, ਫਰਾਂਸ, ਇਹ ਸਾਰੇ ਜਿਹੜੇ ਨੇ ਉਸ ਐਸਟੈਬਲਿਸ਼ਮੈਂਟ ਨੂੰ ਹਿਲਾਣਾ ਚਾਹੁੰਦੇ ਨੇ ਔਰ ਗੁਰਿਲਾਜ਼ ਨੂੰ ਟ੍ਰੇਨਡ ਕਰਕੇ ਔਰ ਦੂਸਰੇ ਤੌਰ ਤਰੀਕਿਆਂ ਨਾਲ ਉੱਥੇ ਜਿਹੜੀ ਹੈ ਇੱਕ ਗ੍ਰਹਿ ਯੁੱਧ, ਜਿਹੜੀ ਸਿਵਲ ਵਾਰ ਨੂੰ ਕਹਿੰਦੇ ਹਾਂ ਅਸੀਂ, ਉਸ ਦੇ ਹਾਲਾਤ ਬਣਾਏ ਹੋਏ ਨੇ।
ਜੀ
ਇਹ ਬਦਕਿਸਮਤੀ ਹੈ ਕਿ ਕੋਲਡ ਵਾਰ ਦੇ ਪੀਰੀਅਡ 'ਚ ਤਾਂ ਇਹ ਦੇਖਣ 'ਚ ਸੀ ਕਿ ਵੀ ਕਿਸ ਤਰ੍ਹਾਂ ਇਹ ਦੋਨੋਂ ਹੀ ਸੁਪਰ ਪਾਵਰਸ, ਇੱਕ ਪਾਸੇ ਸੋਵੀਅਤ ਯੂਨੀਅਨ, ਇੱਕ ਪਾਸੇ ਅਮਰੀਕਾ, ਇਹਨਾਂ ਨੇ ਕੈਂਬੋਡੀਆ ਦੇ ਵਿੱਚ, ਵੀਅਤਨਾਮ ਦੇ ਵਿੱਚ, ਕੋਰੀਆ ਦੇ ਵਿੱਚ ਕਿਵੇਂ ਡਿਵੀਜ਼ਨ ਕੀਤੀ, ਕਿਵੇਂ ਉਹੀ ਮੁਲਕ ਦੇ ਲੋਕ, ਉਹੀ ਭਰਾ ਇੱਕ ਦੂਜੇ ਦੇ, ਉਹੀ ਜਿਹੜੇ ਜੀਓਗ੍ਰਾਫੀਕਲ ਹੱਦਾਂ 'ਚ ਸਨ, ਇਹਨਾਂ ਦੋ ਤਾਕਤਾਂ ਦਾ ਜਿਹੜਾ ਉਹ ਫੋਡਰ ਬਣੇ ਹੋਏ ਸੀ, ਮਿਲੀਅਨਸ ਮਾਰੇ ਗਏ ਤੇ ਲੱਗਦਾ ਸੀ ਕਿ ਕੋਲਡ ਵਾਰ ਖਤਮ ਹੋਈ ਹੈ ਔਰ ਹੁਣ ਇਹ ਜਿਹੜਾ ਇਸ ਕਿਸਮ ਦੀ ਲੜਾਣ ਦੀ ਲਾਈਨ ਹੈ ਕਿ ਦੋ ਤਾਕਤਾਂ ਜਿਹੜੀਆਂ ਨੇ ਆਪਣੇ ਨਿੱਜੀ ਜਾਂ ਵਪਾਰਕ ਹਿੱਤਾਂ ਲਈ ਉਹਨਾਂ ਲੋਕਾਂ ਦਾ ਘਾਣ ਕਰਦੀਆਂ ਨੇ।
ਜੀ
ਪਰ ਸੀਰੀਆ ਦੀ ਸਿਚੁਏਸ਼ਨ ਉਸ ਕਿਸਮ ਦੀ ਡਿਵੈਲਪ ਹੋ ਰਹੀ ਹੈ ਕਿ ਉਹਦੇ ਵਿੱਚ ਤੇਜ਼ੀ ਨਾਲ ਜਦੋਂ ਵੀ ਤੁਸੀਂ ਖਬਰ ਪੜ੍ਹਦੇ ਹੋ, ਕਿਤੇ ਜਿਹੜਾ ਸੱਠ ਮਾਰੇ ਗਏ, ਸੱਤਰ ਮਾਰੇ ਗਏ, ਹੈਲੀਕਾਪਟਰ ਡਿੱਗ ਗਿਆ, ਦੂਜਾ ਹੋ ਗਿਆ। ਸੋ ਇਸ ਲੈਵਲ ਤੇ ਜਦੋਂ ਕੋਈ ਲੜਾਈ ਚਲੀ ਜਾਂਦੀ ਹੈ, ਲੋਕ ਰਿਵੋਲਟ ਤਾਂ ਕਰਦੇ ਨੇ, ਸੜਕਾਂ ਤੇ ਆ ਸਕਦੇ ਨੇ, ਪਰ ਹਥਿਆਰ ਔਰ ਇਸ ਕਿਸਮ ਦੀ ਈਵਨ ਏਅਰ ਜਿਹੜੀ ਹੈ ਫੋਰਸ ਜਾਂ ਦੂਸਰੀ ਦਾ ਇਸਤੇਮਾਲ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਕਿ ਦੂਸਰੀਆਂ ਫੋਰਸਸ ਮਦਦ ਨਾ ਕਰ ਰਹੀਆਂ ਹੋਣ।
ਜੀ ਜੀ
ਰਸ਼ੀਆ ਦਾ ਉਹ ਵੱਡਾ ਅੱਡਾ ਹੈ ਮਿਡਲ ਈਸਟ ਦੇ ਵਿੱਚ ਸੀਰੀਆ, ਉਹਨਾਂ ਦੇ ਵਪਾਰਕ ਹਿੱਤ, ਸਮੁੰਦਰੀ ਹਿੱਤ ਜੁੜੇ ਹੋਏ ਨੇ। ਚਾਈਨਾ ਨਹੀਂ ਚਾਹੁੰਦਾ ਕਿ ਵੀ ਉੱਥੇ ਅਮਰੀਕਾ ਨੇ ਆਲਰੇਡੀ ਜਾ ਕੇ ਉੱਥੇ ਅਫਗਾਨਿਸਤਾਨ 'ਚ ਡੇਰੇ ਲਾਏ ਹੋਏ ਨੇ ਕਿ ਉੱਥੇ ਆ ਕੇ ਬੈਠੇ, ਉਹਨਾਂ ਦੇ ਵੀ ਜਿਹੜੀ ਹੈ ਉਹਨਾਂ ਦੇ ਨਾਲ ਵਪਾਰਕ ਹਿੱਤ ਨੇ। ਸੋ ਇਹ ਇਹਨਾਂ ਦੀ ਵੈਸਟਰਨ ਪਾਵਰਸ ਦੀ ਜਿਹੜੀ ਲੜਾਈ ਹੈ, ਇਹ ਸੀਰੀਆ ਨੂੰ ਘਰੇਲੂ ਖਾਨਾ ਜੰਗੀ ਵੱਲ ਧੱਕ ਰਹੀ ਹੈ। ਲੋਕ ਮਾਰੇ ਜਾ ਰਹੇ ਨੇ ਔਰ ਅਸੀਂ ਅਫਸੋਸ ਦਾ ਇਜ਼ਹਾਰ ਕਰਨ ਤੋਂ ਬਿਨਾਂ ਹੋਰ ਕਰ ਵੀ ਕੀ ਸਕਦੇ ਹਾਂ? ਅਲਟੀਮੇਟਲੀ ਅਸੀਂ ਵੀ ਇਹੋ ਜਿਹੇ ਮਾਹੌਲ ਦਾ ਹੀ ਸ਼ਿਕਾਰ ਹੈ, ਭਾਵੇਂ ਉਹਦਾ ਕੰਟੈਕਸਟ ਥੋੜਾ ਜਿਹਾ ਡਿਫਰੈਂਟ ਹੈ।
ਜੀ ਗੁਰਚੇਤ ਸਿੰਘ ਜੀ, I hope ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਮਿਲਿਆ ਹੋਵੇ। ਗੁਰਚੇਤ ਸਿੰਘ ਜੀ, ਤੁਸੀਂ ਸਾਨੂੰ ਏਦਾਂ ਹੀ ਤੁਹਾਡੇ ਦਿਲ 'ਚ ਕੋਈ ਵੀ ਸਵਾਲ ਜਾਂ ਤੁਹਾਡਾ ਕੋਈ ਵੀ ਵਿਚਾਰ ਹੋਵੇ, ਪਲੀਜ਼ ਸਾਨੂੰ ਲਿਖਦੇ ਰਹਿਣਾ। ਡਾਕਟਰ ਸਾਹਿਬ, ਅਗਲੀ ਈਮੇਲ ਆਈ ਹੈਗੀ ਵਰਜੀਨੀਆ ਤੋਂ ਤੇ ਲਿਖਣ ਵਾਲੇ ਹਨ ਸਰਦਾਰ ਸਰਮੇਲ ਸਿੰਘ ਜੀ। ਇਹਨਾਂ ਨੇ ਮੇਰੀ ਹੌਸਲਾ ਅਫਜ਼ਾਈ ਕਰਦਿਆਂ ਕਿਹਾ ਹੈ ਕਿ ਮੈਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ, ਮੇਰੀ ਪੰਜਾਬੀ ਕੁਝ ਹਫ਼ਤਿਆਂ ਵਿੱਚ ਬਹੁਤ ਵਧੀਆ ਹੋ ਜਾਵੇਗੀ, ਸਿਰਫ ਥੋੜੀ ਪ੍ਰੈਕਟਿਸ ਦੀ ਲੋੜ ਹੈ।
ਜੀ ਧੰਨਵਾਦ ਵੀਰ ਸਰਮੇਲ ਸਿੰਘ ਜੀ, ਤੁਸੀਂ ਸਾਨੂੰ ਲਿਖਿਆ ਔਰ ਬਿਲਕੁਲ ਮੈਂ ਸਹਿਮਤ ਹਾਂ ਇਹਨਾਂ ਦੇ ਨਾਲ। ਉਹ ਤਾਂ ਇੱਕ ਰਹੀਮ ਦਾ ਸ਼ਲੋਕ ਹੈ ਕਿ ਕਰਤ ਕਰਤ ਅਭਿਆਸ ਕੇ ਜੜਮਤੀ ਹੋਤ ਸੁਜਾਨ, ਕਿ ਜਿਹੜੀਆਂ ਚੀਜ਼ਾਂ ਜੜ ਨੇ, ਜਿਵੇਂ ਪੱਥਰ ਹੈ ਜਾਂ ਘਾਹ ਹੈ, ਜੇ ਉਸ ਨੂੰ ਵੀ ਤੁਸੀਂ ਪ੍ਰੈਕਟਿਸ ਤੇ ਲਾ ਦਿਓ ਤੇ ਉਹ ਵੀ ਲਾਈਵ ਬਣ ਜਾਂਦੀ ਹੈ, ਨਾਨ ਲਿਵਿੰਗ ਲਿਵਿੰਗ ਚ ਕਨਵਰਟ ਹੋ ਜਾਂਦੀ ਹੈ।
ਜੀ
ਤੇ ਲਿਵਿੰਗ ਤਾਂ ਅਸੀਂ ਸਾਰੇ ਹੀ, ਸਾਨੂੰ ਹਰ ਇੱਕ ਨੂੰ ਹੀ ਕਿਸੇ ਨਾ ਕਿਸੇ ਖਿੱਤੇ 'ਚ ਪ੍ਰੈਕਟਿਸ ਕਰਦੇ ਹਾਂ, ਅਸੀਂ ਅੱਗੇ ਵੱਧਦੇ ਹਾਂ, ਪਰਫੈਕਸ਼ਨ ਤਾਂ ਉਹਦੇ ਨਾਲ ਹੀ ਆਉਂਦੀ ਹੈ। ਪਰ ਵੀਰ ਜੀ ਦਾ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਲਿਖਣ ਦੀ ਖੇਚਲ ਕੀਤੀ।
ਜੀ ਜੀ। ਸਰਮੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਲਿਖਿਆ ਤੇ ਤੁਸੀਂ ਮੇਰੀ ਹੌਸਲਾ ਅਫਜ਼ਾਈ ਕੀਤੀ, ਉਹਦੇ ਵਾਸਤੇ ਬਹੁਤ ਬਹੁਤ ਸ਼ੁਕਰੀਆ। ਸਾਨੂੰ ਇਦਾਂ ਹੀ ਲਿਖਦੇ ਰਹਿਣਾ ਤੇ ਸਾਡੀ ਹੌਸਲਾ ਅਫਜ਼ਾਈ ਕਰਦੇ ਰਹਿਣਾ। ਡਾਕਟਰ ਸਾਹਿਬ, ਸਾਡੀ ਅਗਲੀ ਈਮੇਲ ਵੀ ਵਰਜੀਨੀਆ ਤੋਂ ਆਈ ਹੈ ਤੇ ਲਿਖਣ ਵਾਲੇ ਹੈਗੇ ਨੇ ਸਰਦਾਰ ਪਰਮਜੀਤ ਸਿੰਘ ਜੀ।
ਜੀ।
ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪ੍ਰੋਗਰਾਮ ਦੀ ਬਣਤਰ ਤੋਂ ਬਹੁਤ ਖੁਸ਼, ਉਹ ਪ੍ਰੋਗਰਾਮ ਦੀ ਬਣਤਰ ਤੋਂ ਐਕਚੁਅਲੀ ਬਹੁਤ ਖੁਸ਼ ਹਨ ਉਹਨਾਂ ਨੂੰ, ਪਰ ਇੱਕ ਸ਼ਿਕਾਇਤ ਹੈ ਕਿ ਉਹਨਾਂ ਨੂੰ ਕੁਝ ਸੌਂਗਸ ਟੀਵੀ ਚੁਰਾਸੀ ਤੇ ਚੰਗੇ ਨਹੀਂ ਲੱਗਦੇ ਤੇ ਉਹਨਾਂ ਨੂੰ ਇਸ ਗੱਲ ਦੀ ਇਤਰਾਜ਼ ਹੈਗੀ ਹੈ।
ਜੀ। ਦੇਖੋ, ਵੀਰ ਪਰਮਜੀਤ ਸਿੰਘ ਬੜੀ ਰੈਗੂਲਰਲੀ ਪ੍ਰੋਗਰਾਮ ਨੂੰ ਮੋਨੀਟਰ ਕਰਦੇ ਨੇ ਔਰ ਬਹੁਤ ਸਾਰੀ ਇਨਪੁਟ ਵੀ ਦਿੰਦੇ ਨੇ।
ਜੀ
ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਵੀ ਇਹ ਗਾਣੇ ਜਾਂ ਫਿਲਮਾਂ ਫੁਲਮਾਂ ਸਾਡਾ ਫੀਲਡ ਤਾਂ ਨਹੀਂ ਹੈ, ਜਾਂ ਜਿਹੜੇ ਵੀਰ ਭੈਣਾਂ ਇਹਦੇ ਚ ਇਨਵੋਲਵ ਵੀ ਨੇ, ਸੋ ਪਹਿਲਾ ਜਿਹੜਾ ਵੀ ਲੋਟ ਉਹਨਾਂ ਨੂੰ ਮਿਲਿਆ ਉਹਨਾਂ ਨੇ ਉਹ ਚਲਾ ਦਿੱਤਾ ਹੈ। ਹੁਣ ਜਿਉਂ-ਜਿਉਂ ਇਸ ਦੇ ਇਤਰਾਜ਼ ਵੀ ਆ ਰਹੇ ਨੇ ਜਾਂ ਲੱਗਦਾ ਹੈ ਕਿ ਵੀ ਇਹ ਜਿਹੜਾ ਨਹੀਂ ਸਿੰਕ ਇਨ ਨਹੀਂ ਕਰਦਾ, ਉਹਨਾਂ ਨੂੰ ਰਿਮੂਵ ਕੀਤਾ ਜਾ ਰਿਹਾ ਹੈ। ਉਹਨਾਂ ਨੇ ਜਿਵੇਂ ਮੈਨੇਜਮੈਂਟ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਇੱਕ ਦੋ ਬੰਦਿਆਂ ਦੀਆਂ ਡਿਊਟੀਆਂ ਲਾਈਆਂ ਨੇ ਕਿ ਤੁਸੀਂ ਜਿਹੜੇ ਚੰਗੇ ਸੌਂਗਸ ਨੇ ਜਾਂ ਚੰਗੀਆਂ ਫਿਲਮਾਂ ਨੇ ਉਹ ਦਿਓ, ਔਰ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਇਹ ਸ਼ਿਕਾਇਤ ਦੂਰ ਹੋ ਜਾਏਗੀ।
ਜੀ ਜੀ ਜੀ। ਸਰਦਾਰ ਪਰਮਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਸਾਨੂੰ ਤੁਸੀਂ ਦੱਸਿਆ ਕਿ ਕੀ ਸਹੀ ਹੈ ਕੀ ਨਹੀਂ। ਤੁਹਾਡਾ ਫੀਡਬੈਕ ਸਾਡੇ ਵਾਸਤੇ ਬਹੁਤ ਇੰਪੋਰਟੈਂਟ ਹੈ, ਤਾਂ ਇਸ ਕਰਕੇ ਸਾਨੂੰ ਲਿਖਣਾ ਨਾ ਭੁੱਲਣਾ S O S at T V eighty four dot T V ਤੇ। ਡਾਕਟਰ ਸਾਹਿਬ, ਸਾਡੇ ਜੂਨ ਉੱਨੀ ਸੌ ਚੁਰਾਸੀ ਸੰਬੰਧੀ YouTube ਤੇ ਆਈ ਵੀਡੀਓਜ਼ ਤੇ ਕਾਫੀ ਕਮੈਂਟਸ ਆਏ ਹਨ ਤੇ ਉਹਨਾਂ ਚੋਂ ਇੱਕ ਕਮੈਂਟ ਹੈ ਕਮੈਂਟ ਹੈਗਾ ਸਰਦਾਰ ਗਰੇਵਾਲ ਸਿੰਘ ਜੀ ਦਾ, ਗਰੇਵਾਲ ਸਿੰਘ ਜੀ ਦਾ।
ਹਾਂਜੀ, ਸਰਦਾਰ ਗਰੇਵਾਲ। ਹਾਂਜੀ, ਹਾਂ, ਗਰੇਵਾਲ ਸਿੰਘ ਇਹਨਾਂ ਨੇ ਆਪਣਾ ਫਸਟ ਨੇਮ ਨਹੀਂ ਲਿਖਿਆ ਹੈ ਮੇਰਾ ਖਿਆਲ ਹੈ, ਗਰੇ ਗਰੇਵਾਲ ਇਹਨਾਂ ਦਾ ਲਾਸਟ ਨੇਮ ਹੈ।
ਜੀ ਹਾਂਜੀ ਹਾਂਜੀ।
ਹਾਂਜੀ
ਉਹ ਕਹਿੰਦੇ ਨੇ ਕਿ ਅਸੀਂ ਉੱਨੀ ਸੌ ਚੁਰਾਸੀ ਦੀ ਨੂੰ ਕਦੀ ਵੀ ਭੁੱਲ ਨਹੀਂ ਸਕਦੇ, ਅਸੀਂ ਇਨਸਾਫ ਲੈ ਕੇ ਰਹਾਂਗੇ।
ਜੀ।
ਸਿੱਖਾਂ ਨੂੰ ਆਪਣਾ ਆਜ਼ਾਦੀ ਦੀ ਲੜਾਈ ਲਈ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ।
ਦੇਖੋ, ਪਹਿਲਾਂ ਤਾਂ ਮੈਂ ਅਗੇਨ ਪੰਜਾਬ ਸਪੈਕਟਰਮ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਛੋਟੇ ਸੈਗਮੈਂਟ ਬਣਾ ਕੇ ਸਵਾਲ ਜਵਾਬ ਫਾਰਮੈਟ ਜਿਵੇਂ ਸੀ ਉਹ YouTube ਤੇ ਪਾਏ, ਆਪਣੇ ਵੈਬ ਤੇ ਪਾਏ।
ਜੀ
ਨਤੀਜੇ ਦੇ ਤੌਰ ਤੇ ਹੰਡਰਡਸ ਆਫ ਹਿੱਟਸ ਨੇ ਉਹਨਾਂ ਦੇ ਉੱਤੇ, ਔਰ ਉਹਦੇ ਤੇ ਹੀ ਉਹਨਾਂ ਦਾ ਕਮੈਂਟ ਵੀ ਹੈ। ਬਿਲਕੁਲ ਅਸੀਂ ਸਾਡਾ ਇਤਿਹਾਸ ਵੀ ਇਸ ਗੱਲ ਦੀ ਗਵਾਹੀ ਦਿੰਦਾ ਹੈ ਵੀ ਅਸੀਂ ਤਾਂ ਬੀਤੀਆਂ ਸਦੀਆਂ ਦੇ ਜਿਹੜੇ ਜ਼ਖਮ ਨੇ ਉਹਨਾਂ ਨੂੰ ਵੀ ਯਾਦ ਰੱਖਿਆ, ਔਰ ਇਹੀ ਸਾਡੀ ਸਟਰੈਂਥ ਵੀ ਹੈ, ਆਪਣੇ ਇਤਿਹਾਸ ਨੂੰ ਯਾਦ ਰੱਖਣਾ। ਜੋ ਜੂਨ ਉੱਨੀ ਸੌ ਚੁਰਾਸੀ ਚ, ਨਵੰਬਰ ਉੱਨੀ ਸੌ ਚੁਰਾਸੀ ਚ ਉਸ ਤੋਂ ਬਾਅਦ ਸਿੱਖ ਕੌਮ ਨਾਲ ਹੋਇਆ, ਜੇ ਅਸੀਂ ਸਿਰਫ ਉਸ ਨੂੰ ਹੀ ਬਿਆਨ ਕਰਦੇ ਰਵਾਂਗੇ ਤਾਂ ਇਹ ਤਾਂ ਇੱਕ ਵਿਕਟਮਹੁੱਡ ਹੈ, ਅਸੀਂ ਉਹਦੇ ਚ ਨਹੀਂ ਜਿਉਣਾ ਚਾਹੁੰਦੇ।
ਜੀ। ਜੀ।
ਇਹਦਾ ਅਸੀਂ ਜਵਾਬ ਦੇਣਾ ਚਾਹੁੰਦੇ ਹਾਂ, ਤੇ ਜਵਾਬ ਇਸ ਦਾ ਫਰੀਡਮ ਹੈ, ਜਵਾਬ ਇਸ ਦਾ ਆਜ਼ਾਦੀ ਹੈ। ਔਰ ਉਹਨਾਂ ਨੇ ਬਿਲਕੁਲ ਠੀਕ ਕਿਹਾ ਕਿ ਕੌਮ ਨੂੰ ਆਜ਼ਾਦੀ ਦੇ ਲਈ ਜਿਹੜਾ ਹੈ ਉਹ ਤਿਆਰੀ ਕਰਨੀ ਚਾਹੀਦੀ ਹੈ।
ਜੀ।
ਆਪਣੀ ਗੱਲ ਵੀ ਕਰੀਏ ਜਿੱਥੇ ਜਿੱਥੇ ਹਿਊਮਨ ਰਾਈਟਸ ਦੇ ਇਸ਼ੂਜ਼ ਨੇ, ਲੇਕਿਨ ਜਿਵੇਂ ਭਾਈ ਗੁਰਦਾਸ ਜੀ ਦਾ ਫਰਮਾਨ ਹੈ ਵੀ ਫੋਕਸ ਇਹ ਹੋਏ ਕਿ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵੇ ਮੀਤ, ਕਿ ਉਹ ਕੀ ਉਦਮ ਕੀਤਾ ਜਾਏ ਕਿ ਸਾਨੂੰ ਰਾਜ ਸ਼ਕਤੀ ਮਿਲੇ, ਤੇ ਜਦੋਂ ਰਾਜ ਸ਼ਕਤੀ ਮਿਲਦੀ ਹੈ ਤਾਂ ਦੁਸ਼ਮਣ ਜਿਹੜੇ ਨੇ ਉਹ ਦੋਸਤ ਬਣ ਜਾਂਦੇ ਨੇ।
ਜੀ।
ਇਹ ਬਾਕੀ ਸਾਰੀਆਂ ਪ੍ਰੋਬਲਮਸ ਤੁਹਾਡੀ ਪੋਲੀਟੀਕਲ ਪਾਵਰ ਆਉਣ ਦੇ ਨਾਲ ਸੋਲਵ ਹੋ ਜਾਂਦੀਆਂ।
ਜੀ। ਸਰਦਾਰ ਗਰੇਵਾਲ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਸਾਡੇ ਸ਼ੋਅ ਤੇ ਕਮੈਂਟ ਕੀਤਾ ਹੈ ਤੇ ਅਸੀਂ ਤੁਹਾਡੇ ਕਮੈਂਟ ਦੀ ਇਦਾਂ ਹੀ ਇੰਤਜ਼ਾਰ ਕਰਦੇ ਰਹਾਂਗੇ। ਤੇ ਸਾਨੂੰ ਐਕਚੁਅਲੀ ਲਿਖਣਾ ਵੀ ਨਾ ਭੁੱਲਣਾ, ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ S O S at T V eighty four dot T V ਤੇ। ਸਾਡੀ ਆਖਰੀ ਈਮੇਲ ਹੈਗੀ ਹੈ ਟੋਰਾਂਟੋ ਤੋਂ ਤੇ ਲਿਖਣ ਵਾਲੇ ਹਨ ਸਰਦਾਰ ਮਨਬੀਰ ਸਿੰਘ ਜੀ। ਇਹਨਾਂ ਨੇ ਰਿਲਾਇਬਲ ਸਿੱਖ ਮੀਡੀਆ ਸ਼ੁਰੂ ਕਰਨ ਲਈ ਬਹੁਤ-ਬਹੁਤ ਵਧਾਈਆਂ ਦਿੱਤੀਆਂ ਹਨ। ਇਹਨਾਂ ਨੇ ਇਹ ਆਫਰ ਕੀਤੀ ਹੈ ਕਿ ਉਹ ਟੀ ਵੀ ਚੁਰਾਸੀ ਲਈ ਐਡ ਦੇਣਾ ਚਾਹਾਂਗੇ ਤਾਂ ਕਿ ਉਹ ਸਾਡੀ ਪ੍ਰੋਗਰਾਮ ਦੀ ਫਾਈਨੈਂਸ਼ੀਅਲ ਹੈਲਪ ਹੋ ਸਕੇ।
ਸਰ ਮਨਬੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਟੋਰਾਂਟੋ 'ਚ ਬੈਠੇ ਵੀ ਇਸ ਪ੍ਰੋਗਰਾਮ ਨੂੰ ਦੇਖਿਆ, ਪੰਥ ਦੀ ਪੀੜ ਨੂੰ ਮਹਿਸੂਸ ਕੀਤਾ ਹੈ, ਔਰ ਤੁਸੀਂ ਮਹਿਸੂਸ ਕਰਦੇ ਹੋ ਕਿ ਅਲਟੀਮੇਟਲੀ ਕੋਈ ਵੀ ਕੁਆਲਿਟੀ ਪ੍ਰੋਗਰਾਮ ਜਿਹੜਾ ਹੈ ਉਹ ਫਾਈਨੈਂਸ਼ੀਅਲ ਹੈਲਪ ਤੋਂ ਬਿਨਾਂ, ਔਰ ਖਾਸ ਤੌਰ ਤੇ ਇਸ ਮਾਮਲੇ 'ਚ ਐਡਵਰਟਾਈਜ਼ਮੈਂਟ ਹੁੰਦਾ ਹੈ, ਉਸ ਤੋਂ ਬਿਨਾਂ ਲੰਬਾ ਵਕਤ ਸਸਟੇਨ ਨਹੀਂ ਕਰਦਾ।
ਜੀ।
ਸੋ ਜ਼ਾਹਰਾ ਤੌਰ ਦੇ ਉੱਤੇ ਸਾਨੂੰ ਤੁਹਾਡੇ ਵਰਗੇ ਉਹਨਾਂ ਹੀ ਵੀਰਾਂ ਭੈਣਾਂ ਦੀ ਜਿਹੜੀ ਹੈ ਉਹ ਲੋੜ ਹੈ ਜਿਹੜੇ ਕਿ ਲਗਾਤਾਰਤਾ ਨਾਲ ਸਾਡੀ ਮਦਦ ਤੇ ਆਣ। ਲੇਕਿਨ ਜਿਵੇਂ ਸਾਨੂੰ ਮੈਨੇਜਮੈਂਟ ਨੇ ਕਿਹਾ ਵੀ ਜਦੋਂ ਤੱਕ ਅਸੀਂ ਕੁਝ ਦਿਨ ਹੋਰ ਇਸ ਨੂੰ ਇੱਕ ਫਾਰਮੈਟ 'ਚ ਨਹੀਂ ਲੈ ਆਉਂਦੇ, ਟਾਈਮ ਵਾਰਨਰ ਤੇ ਵਾਰਨਰ ਤੇ ਜਾਂ ਦੂਸਰੇ, ਸੋ ਅਜੇ ਤੱਕ ਅਸੀਂ ਜਿਹੜਾ ਉਹਨਾਂ ਨੇ ਕਿਹਾ ਵੀ ਐਡਸ ਨਹੀਂ ਲੈ ਰਹੇ, ਪਰ ਜਦੋਂ ਹੀ ਇਹ ਜਿਹੜਾ ਪਾਰਟ ਹੈ ਇੱਕ ਰੈਗੂਲਰ ਦੌਰ ਦੇ ਵਿੱਚ ਦਾਖਲ ਹੁੰਦਾ ਹੈ ਟਾਈਮ ਵਾਰਨਰ ਤੇ ਕੇਬਲ ਤੇ, ਤੇ ਫਿਰ ਅਸੀਂ ਤੁਹਾਡੇ ਤੋਂ ਔਰ ਈਵਨ ਤੁਹਾਡੇ ਹੋਰ ਵੀ ਮਿੱਤਰ ਹੋਣਗੇ, ਅਸੀਂ ਚਾਹਾਂਗੇ ਕਿ ਤੁਸੀਂ ਸਾਨੂੰ ਮੈਕਸਿਮਮ ਐਡਸ ਰਾਹੀਂ ਫਾਈਨੈਂਸ਼ੀਅਲ ਸਪੋਰਟ ਦਿਓ।
ਜੀ। ਜੀ। ਸਰਦਾਰ ਮਨਵੀਰ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਸਾਨੂੰ ਇਹ ਆਫਰ ਦੇਣ ਵਾਸਤੇ। ਏਦਾਂ ਹੀ ਸਾਨੂੰ ਲਿਖਦੇ ਰਹਿਣਾ S O S at T V eighty four dot T V ਤੇ। ਇਸ ਦੇ ਨਾਲ ਹੀ ਸਾਡਾ ਈਮੇਲ ਦਾ ਸਿਲਸਿਲਾ ਖਤਮ ਹੁੰਦਾ ਹੈ ਤੇ ਹੁਣ ਇੱਕ ਛੋਟੀ ਜਿਹੀ ਬ੍ਰੇਕ ਦਾ ਵੀ ਵਕਤ ਹੋ ਗਿਆ। ਗੱਲਬਾਤ ਦਾ ਸਿਲਸਿਲਾ ਇਦਾਂ ਹੀ ਜਾਰੀ ਰਹੇਗਾ।